ਠੀਕ ਆ ਬਾਈ ਜੀ ਸਾਰਿਆਂ ਨੂੰ। ਅੱਜ ਆਪਾਂ ਖੜ੍ਹੇ ਆਂਗੇ Mistry Bhola Bareta, ਕਹੀਆਂ ਵਾਲੇ, ਦਾਤੀਆਂ ਵਾਲੇ ਵੀ ਕਹਿ ਦਿੰਦੇ ਨੇਗੇ, ਉਹਨਾਂ ਦੀ ਵਰਕਸ਼ਾਪ ਜਿਹੜੀ ਨਵੀਂ ਉਹਨਾਂ ਨੇ ਫੈਕਟਰੀ ਬਣਾਈ ਹੈਗੀ, ਉੱਥੇ ਖੜ੍ਹੇ ਆਂਗੇ ਆਪਾਂ। ਪਹਿਲਾਂ ਜਿਹੜੀ ਦੁਕਾਨ ਸੀਗੀ ਆਪਣੀ, ਇਹ ਬਰੇਟਾ ਮੰਡੀ ਦੇ ਵਿੱਚ ਸੀ, ਮੇਨ ਬਾਜ਼ਾਰ ਦੇ ਵਿੱਚ ਸੀਗੀ। ਉਹਦੀ ਤੁਹਾਨੂੰ ਪੁਰਾਣੀ ਵੀਡੀਓ ਵੀ ਅਸੀਂ ਵਿੱਚ ਇਹਦੇ ਪਾ ਦਾਂਗੇ, ਤੁਹਾਨੂੰ ਦਿਖਾ ਵੀ ਦਵਾਂਗੇ ਵੀ ਆਪਣੀ ਕਿੱਥੇ ਸੀ। ਉਹ ਦੁਕਾਨ ਆਪਾਂ ਹੁਣ ਕਿਰਾਏ ਤੇ ਦੇ ਦਿੱਤੀ ਹੈ ਤੇ ਹੁਣ ਆਪਾਂ ਜਿਹੜਾ ਆਪਣਾ ਸਾਰਾ ਕੰਮਕਾਰ ਹੈਗਾ, ਉਹ ਸਾਰਾ ਫੈਕਟਰੀ ਦੇ ਵਿੱਚ ਸ਼ਿਫਟ ਕਰ ਦਿੱਤਾ ਹੈਗਾ। ਇਹ ਜਿਹੜੀ ਆਪਣੀ ਫੈਕਟਰੀ ਦੀ ਲੋਕੇਸ਼ਨ ਹੈ, ਆਪਣੇ ਸੱਜੇ ਹੱਥ ਮੇਰੇ ਜਾਖਲ ਰੋਡ ਪੈਂਦਾ, ਇੱਧਰ ਜਾਖਲ ਆ ਗਿਆ ਜੀ, ਇੱਧਰ ਆ ਗਿਆ ਜੀ ਆਪਣਾ ਬਰੇਟਾ ਸ਼ਹਿਰ। ਬਰੇਟਾ ਸ਼ਹਿਰ ਦੇ ਜਦੋਂ ਜਾਖਲ ਨੂੰ ਜਾਂਦੇ ਆਂਗੇ ਆਪਾਂ, ਉਦੋਂ ਪੁਲ ਖਤਮ ਹੋਣ ਸਾਰ ਲੱਕੀ ਢਾਬਾ ਆਉਂਦਾ ਜੀ। ਲੱਕੀ ਢਾਬੇ ਦੇ ਬਿਲਕੁਲ ਸਾਹਮਣੇ ਪਾਹਾ ਜਾਂਦਾ ਜੀ ਕੱਚਾ, ਉਧਰ ਆਪਣੀ ਇਹ ਫੈਕਟਰੀ ਸਥਿਤ ਹੈ ਜੀ। ਤੇ ਇੱਕ ਬਾਹਰ ਵੱਡਾ ਬੋਰਡ ਵੀ ਲੱਗਿਆ ਹੋਇਆ, ਤੁਹਾਨੂੰ ਉਹ ਵੀ ਦਿਖਾ ਦਿੰਨੇ ਆ। ਆਜੋ, ਤੁਹਾਨੂੰ ਆਪਣੀ ਜਿਹੜੀ ਫੈਕਟਰੀ ਹੈ, ਇਹਦਾ ਆਪਾਂ ਟੂਰ ਵੀ ਕਰਾ ਦਿੰਨੇ ਆ ਜੀ। ਇਹ ਆਪਾਂ ਇਹਦੇ ਵਿੱਚ ਆਪਣਾ ਸਾਰਾ ਕੰਮਕਾਰ ਜੀ ਉਰੇ ਸ਼ਿਫਟ ਕਰ ਦਿੱਤਾ ਹੈਗਾ। ਇੱਕ ਆਪਣਾ ਇੱਧਰ ਵੀ ਕੰਮਕਾਰ ਹੈ, ਇੱਧਰ ਵੀ ਦਿਖਾਓ ਜੀ। ਇੱਧਰ ਵੀ ਕੰਮ ਚੱਲਦਾ ਜੀ ਆਪਣਾ ਸਾਰਾ। ਤੇ ਮੇਨ ਫੈਕਟਰੀ ਦਾ ਜਿਹੜਾ ਕੰਮ ਹੈਗਾ, ਉਹ ਆਪਣਾ ਇੱਧਰ ਆ ਜਾ ਜੇ। ਉਹ ਆਪਣਾ ਮੇਨ ਕੰਮ ਇੱਧਰ ਹੈ ਜੀ ਸਾਰਾ, ਜੋ ਸਾਰਾ ਥੋਕ ਦਾ ਕੰਮ ਹੈ ਆਪਣਾ, ਜੋ ਵੀ ਚੱਲਦਾ ਹੈਗਾ, ਉਹ ਸਾਰਾ ਇਹ ਸ਼ੈੱਡ ਦੇ ਵਿੱਚ ਬਣਦਾ, ਸਾਰਾ ਤਿਆਰ ਹੁੰਦਾ ਜੀ ਇਹ। ਤੁਹਾਨੂੰ ਆਪਾਂ ਆਜੋ ਦਿਖਾ ਦਿੰਨੇ ਆਗੇ ਆਪਣੇ ਸ਼ੈੱਡ ਦੇ ਵਿੱਚ ਕੀ ਕੀ ਤਿਆਰ ਹੁੰਦਾ ਹੈਗਾ। ਲਓ ਜੀ ਬਾਈ ਜੀ, ਆਹ ਆਪਣਾ ਸ਼ੈੱਡ ਹੈਗਾ, ਇਹਦੇ ਵਿੱਚ।